ਅੱਜ ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਜੀ ਹਾਂ, ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਦੀ ਨੌਜਵਾਨ ਪੀੜ੍ਹੀ ਲੱਖਾਂ ਰੁਪਏ ਖਰਚ ਕਰਕੇ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ ਅਤੇ ਨੌਜਵਾਨ ਪੀੜ੍ਹੀ ਜਿੱਥੇ ਕਰਜ਼ਾ ਲੈ ਕੇ, ਜ਼ਮੀਨਾਂ ਵੇਚ ਕੇ ਤੇ ਆਪਣੇ ਉੱਪਰ ਕਰਜ਼ੇ ਦੀ ਪੰਡ ਲੈ ਕੇ ਕੰਮਕਾਰ ਅਤੇ ਪੜ੍ਹਨ ਲਈ ਜਾ ਰਹੀ ਹੈ। ਜਦੋਂ ਕਿ ਕਈ ਸਾਲਾਂ ਬਾਅਦ ਉੱਥੇ PR ਨੌਜਵਾਨ ਪੀੜ੍ਹੀ ਹੋ ਜਾਂਦੀ ਹੈ ਤਾਂ ਪਿੱਛੇ ਬਜ਼ੁਰਗ ਮਾਂ-ਬਾਪ ਇਕੱਲੇ ਰਹਿ ਜਾਂਦੇ ਨੇ। ਪਰ ਨਾਭਾ ਬਲਾਕ ਦੇ ਪਿੰਡ ਅਲੀਪੁਰ ਦੇ ਮਨਮੀਤ ਸਿੰਘ 2014 ਦੇ ਵਿੱਚ PR ਹੋ ਕੇ ਕੈਨੇਡਾ ਗਿਆ ਸੀ ਅਤੇ 2019 ਦੇ ਵਿੱਚ ਇਸ ਕਰਕੇ ਵਾਪਸ ਆ ਗਿਆ ਕਿ ਜਦੋਂ ਕਿ ਉਸ ਦਾ ਆਪਣੇ ਪਰਿਵਾਰ ਦੇ ਨਾਲ ਬਿਲਕੁਲ ਵੀ ਨਾਤਾ ਟੁੱਟ ਗਿਆ। ਜਿਸ ਤੋਂ ਬਾਅਦ ਮਨਮੀਤ ਸਿੰਘ ਨੇ ਫੈਸਲਾ ਕੀਤਾ ਕਿ ਉਹ ਪੰਜਾਬ ਦੇ ਵਿੱਚ ਹੀ ਆਪਣੇ ਖੇਤਾਂ ਦੇ ਵਿੱਚ ਖੇਤੀ ਕਰੇਗਾ ਅਤੇ ਆਪਣੇ ਪਰਿਵਾਰ ਦੇ ਨਾਲ ਰਹੇਗਾ। ਇਸ ਤੋਂ ਬਾਅਦ ਮਨਮੀਤ ਸਿੰਘ ਕੈਨੇਡਾ ਦੀ PR ਛੱਡ ਕੇ ਆਪਣੇ ਪਰਿਵਾਰ ਸਮੇਤ ਪਿੰਡ ਅਲੀਪੁਰ ਆ ਗਿਆ। ਇਸ ਮੌਕੇ ਤੇ ਨੌਜਵਾਨ ਕਿਸਾਨ ਮਨਮੀਤ ਸਿੰਘ ਨੇ ਕਿਹਾ ਹੈ ਕਿ ਕੈਨੇਡਾ ਦੇ ਵਿੱਚ ਮੈਂ ਟਰਾਲਾ ਚਲਾਉਂਦਾ ਸੀ ਅਤੇ 22-22 ਘੰਟੇ ਮੈਂ ਕੰਮ ਕਰਦਾ ਸੀ, ਪਰ ਮੈਂ ਆਪਣੇ ਪਰਿਵਾਰ ਦੇ ਨਾਲ ਬਿਲਕੁਲ ਟੁੱਟ ਚੁੱਕਾ ਸੀ। ਜਿਸ ਤੋਂ ਬਾਅਦ ਮੈਂ ਫੈਸਲਾ ਕੀਤਾ ਕਿ ਮੈਂ ਇੱਥੇ ਸਖਤ ਮਿਹਨਤ ਕਰਨ ਦੀ ਬਜਾਏ ਆਪਣੇ ਖੇਤਾਂ ਵਿੱਚ ਕਿਉਂ ਨਾ ਕਰਾਂ ਅਤੇ ਨਾਲ ਹੀ ਮੈਂ ਆਪਣੇ ਪਰਿਵਾਰ ਦੇ ਵਿੱਚ ਵੀ ਖੁਸ਼ ਰਹਾਂਗਾ। ਮਨਮੀਤ ਸਿੰਘ ਨੇ ਆਪਣੇ ਪਰਿਵਾਰ ਸਮੇਤ ਕੈਨੇਡਾ ਦੀ PR ਛੱਡ ਕੇ ਪਿੰਡ ਰਹਿਣ ਲੱਗ ਗਿਆ ਅਤੇ ਖੇਤਾਂ ਦੇ ਵਿੱਚ ਕੰਮ ਕਰਕੇ ਉਹ ਹੁਣ ਬਹੁਤ ਹੀ ਖੁਸ਼।
ਵਧੀਆ ਲੱਗਿਆ। ਲੋਕ ਪਤਾ ਨਹੀਂ ਕਿਉਂ, ਕਿਸੇ ਨੂੰ ਨਹੀਂ ਮੈਂ ਕੁਛ ਕਹਿ ਸਕਦਾ, ਪਰ ਮੈਨੂੰ ਉੱਥੇ ਨਹੀਂ ਫਿੱਟ ਨਹੀਂ ਲੱਗਿਆ। ਮੈਨੂੰ ਤਾਂ ਆਪਣਾ ਪਿੰਡ, ਆਪਣਾ ਘਰ ਇੱਥੇ ਹੀ ਵਧੀਆ ਲੱਗਿਆ, ਇੱਥੇ ਦੀ ਲਾਈਫ ਵਧੀਆ ਲੱਗੀ ਹੈ। ਉੱਥੇ ਤਾਂ ਸਿਰਫ ਕੰਮ, ਸਿਰਫ ਕੰਮ ਹੀ ਹੈ। ਹੁਣ ਇੱਥੇ ਲੋਕਾਂ ਨਾਲ ਵਿਚਰਦੇ ਵੀ ਹਾਂ, ਬਹਿੰਦੇ ਖਲੋਂਦੇ ਵੀ ਹਾਂ। ਉੱਥੇ ਤਾਂ ਸਿਰਫ ਕੰਮ ਹੈ, ਕੰਮ 'ਤੇ ਚੱਲ ਜਾਓ, ਕੰਮ 'ਤੇ ਆ ਗਏ, ਬਸ ਆਹੀ। ਹੁਣ ਲਾਈਫ ਦੇ ਵਿੱਚ ਜੇ ਬੰਦਾ ਵੱਧ ਤੋਂ ਵੱਧ ਕੀ ਇੱਕ ਉੱਥੇ ਬਾਹਲਾ ਜ਼ੋਰ ਲਾ ਲਊ, ਘਰ ਬਣਾ ਲਊ ਇੱਕ, ਉਹ ਵੀ ਆਪਣੀ ਉਮਰ ਦੇ। ਹੁਣ ਮੈਂ ਮੰਨ ਲਓ ਕਿ ਜਦੋਂ 14 'ਚ ਗਿਆ ਸੀਗਾ, ਉਦੋਂ ਮੇਰੀ ਮਤਲਬ ਕਿ ਹਿਸਾਬ ਵਿੱਚ 25-26 ਸਾਲ ਦੀ ਏਜ ਸੀਗੀ। ਹੁਣ ਉੱਥੇ ਜਾ ਕੇ 5 ਸਾਲ ਕੰਮ ਕਰਨ ਤੋਂ ਬਾਅਦ, 30 ਸਾਲ ਦੀ ਉਮਰ ਤੋਂ ਬਾਅਦ ਜੇ ਮੈਂ ਘਰ ਲੈ ਵੀ ਲਵਾਂ ਤਾਂ ਉਹਨੂੰ 30 ਸਾਲ ਦਾ ਉੱਥੇ ਲੋਨ ਹੋਊਗਾ। 60 ਸਾਲ ਦੀ ਉਮਰ, 60 ਸਾਲ ਦੀ ਲਾਈਫ ਵੀ ਨਹੀਂ ਮੈਨੂੰ ਲੱਗਦਾ ਅੱਜ ਤੱਕ ਅੱਜ ਕੱਲ੍ਹ ਹੈਗੀ ਕਿਸੇ ਦੀ। ਅਤੇ ਮੈਨੂੰ ਤਾਂ ਕੋਈ ਲੱਗਿਆ ਨਹੀਂ ਕੋਈ ਖਾਸ ਗੱਲ।
ਉੱਥੇ ਹੀ ਦੂਜੇ ਪਾਸੇ ਇਸ ਮੌਕੇ ਮਨਮੀਤ ਸਿੰਘ ਦੀ ਮਾਤਾ ਬਲਵਿੰਦਰ ਕੌਰ ਨੇ ਕਿਹਾ ਕਿ ਮੈਂ ਵੀ ਆਪਣੇ ਬੇਟੇ ਦੇ ਨਾਲ ਕੈਨੇਡਾ ਦੇ ਵਿੱਚ PR ਸੀ। ਉਹਨਾਂ ਦੱਸਿਆ ਕਿ ਜਦੋਂ ਮੇਰਾ ਬੇਟਾ ਕੈਨੇਡਾ ਛੱਡ ਕੇ ਪੰਜਾਬ ਆ ਗਿਆ ਤੇ ਮੈਂ ਵੀ ਉਸ ਦੇ ਨਾਲ ਆ ਗਈ ਅਤੇ ਇੱਥੇ ਬਹੁਤ ਖੁਸ਼ ਹਾਂ ਅਤੇ ਹੁਣ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੈ।
ਬੇਟੇ ਕਰਕੇ ਆਈ ਹਾਂ ਜੀ, ਉਹ ਆ ਗਿਆ ਸੀ, ਮੇਰਾ ਵੀ ਨਹੀਂ ਦਿਲ ਲੱਗਿਆ ਜੀ।
ਹੂੰ ਹੂੰ
ਹੋਰ ਮੈਂ ਸਭ ਕੁਝ ਠੀਕ ਸੀ, ਮੇਰੀ ਬੇਟੀ ਸੀ ਜੀ ਉੱਥੇ।
ਹੂੰ।
ਮੈਂ ਤਾਂ ਆਪਣੇ ਬੇਟੇ ਕਰਕੇ ਆਈ ਹਾਂ ਜੀ। ਮੈਂ ਤਿੰਨ ਵਾਰੀ ਗਈ ਹਾਂ ਜੀ।
ਕਿੰਨੀ ਵਾਰ ਗਏ ਸੀ ਤੁਸੀਂ? ਕਿੰਨਾ ਕਿੰਨਾ ਟਾਈਮ ਲੱਗ ਗਿਆ?
6-6 ਮਹੀਨੇ। ਪਹਿਲੀ ਵਾਰ ਤਾਂ 9 ਮਹੀਨੇ ਅਸੀਂ ਦੋਵੇਂ ਇਕੱਠੇ ਹੀ ਗਏ ਸੀ ਅਤੇ ਇਕੱਠੇ ਹੀ ਵਾਪਸ ਆਏ ਸੀ।
ਹੂੰ।
ਫਿਰ ਉਸ ਤੋਂ ਬਾਅਦ 6-6 ਮਹੀਨੇ ਲਾ ਕੇ ਫਿਰ ਵਾਪਸ ਆਏ।
ਜਦੋਂ ਇਹ ਕੰਮ 'ਤੇ ਚਲੇ ਜਾਂਦੇ ਟਰੱਕ ਚਲਾਉਣ, ਫਿਰ ਪਿੱਛੋਂ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਸੀ? ਤੁਹਾਨੂੰ ਕਿਸ ਤਰ੍ਹਾਂ ਟਾਈਮ ਕੱਢਣਾ ਔਖਾ ਹੁੰਦਾ ਸੀ ਉੱਥੇ?
ਮੈਂ ਕੰਮ ਕਰਨ ਹਿਲੀ ਹਾਂ ਜੀ, ਮੈਂ ਆਪਣੀ ਡਿਊਟੀ 'ਤੇ ਜਾਂਦੀ, ਸਾਰਾ ਕੰਮ ਆਪ ਕਰਕੇ ਜਾਂਦੀ ਸੀ ਜੀ।
ਹੂੰ ਹੂੰ।
ਅਤੇ ਇਹਨੂੰ ਮੈਂ ਸਾਈਕਲ 'ਤੇ ਮੁੰਡੇ ਆਪਣੇ ਨੂੰ ਛੱਡ ਕੇ ਆਉਂਦੀ ਸੀ, ਰਿਕਸ਼ਾ ਲਾਇਆ ਸੀਗਾ। ਮੇਰੀ ਬੇਟੀ ਫਿਰ ਆਣ ਕੇ ਰੋਂਦੀ ਸੀ, ਕਹਿੰਦੀ ਇਹ ਰਿਕਸ਼ੇ ਤੋਂ ਛਾਲ ਮਾਰ ਦਿੰਦਾ, ਮੈਨੂੰ ਔਖਾ। ਫਿਰ ਮੈਂ ਆਪ ਇਹਨੂੰ ਛੱਡ ਕੇ ਆਉਂਦੀ ਸੀ, ਫਿਰ ਮੈਂ ਆਪਣੇ ਸਕੂਲ 'ਚ ਜਾਂਦੀ।
ਇੱਥੇ ਦਾ ਜਿਹੜਾ ਹੈਗਾ ਕਲਚਰ ਆ, ਤੁਸੀਂ ਤਾਂ ਇੱਥੇ ਮਿਲਦੇ ਹੋ, ਜਿਵੇਂ ਇੱਥੇ ਪਿੰਡ ਵਿੱਚ ਚਲੇ ਜਾਂਦੇ ਹੋ ਮਿਲਣ ਵਾਸਤੇ, ਉੱਥੇ ਦਾ ਇਸ ਤਰ੍ਹਾਂ ਦਾ ਕਿਸ?
ਹਾਂਜੀ, ਨਹੀਂ ਜੀ ਨਹੀਂ, ਉੱਥੇ ਤਾਂ ਜਿਹੜੀ ਕੋਈ ਰਿਸ਼ਤੇਦਾਰੀ ਹੈਗੀ, ਮਹੀਨੇ ਬਾਅਦ ਕਿਤੇ ਗੁੱਡੀਆਂ ਨੇ ਜਾਣਾ। ਉਹਨਾਂ ਦਾ ਇੱਕ ਤਾਇਆ ਸਹੁਰਾ ਸੀ, ਤਾਈ ਸੱਸ ਸੀ, ਉੱਥੇ ਜੇ ਜਾਣਾ, ਜੇ ਭੂਆ ਸੀ, ਤਾਂ ਮਹੀਨੇ 2 ਮਹੀਨੇ ਬਾਅਦ ਜਾਣਾ, ਘੰਟੇ 2 ਘੰਟੇ ਬਾਅਦ ਵਾਪਸ ਆ ਜਾਣਾ ਜੀ।
ਹੂੰ। ਤੁਹਾਡੀ ਜੱਜਮੈਂਟ ਕੀ ਹੈ? ਤੁਸੀਂ ਵੀ ਪੜ੍ਹੇ ਲਿਖੇ ਹੋ, ਵੀ ਇੰਨੀ ਜਿਹੜੀ ਹੈਗੀ ਆ ਹੋੜ ਕਿਉਂ ਲੱਗੀ ਹੋਈ ਆ ਬਾਹਰ ਦੀ, ਵੀ ਫੋਰਨ ਹੀ ਜਾਣਾ ਗਾ?
ਇੱਥੇ ਕੋਈ ਕੰਮ ਨਹੀਂ ਜੀ ਮਿਲਦਾ, ਬੱਚੇ ਵਿਚਾਰੇ ਕੀ ਕਰਨ?
ਹੂੰ ਹੂੰ ਹੂੰ
ਬਹੁਤੀ ਤਾਂ ਦਿੱਕਤ ਕੰਮ ਦੀ ਹੈ ਜੀ।
ਹੂੰ
ਕੁਛ ਬੱਚੇ ਪੜ੍ਹੇ ਘੱਟ ਨੇ, ਕੁਛ ਕੰਮ ਮਿਲਦਾ ਕੋਈ ਨਹੀਂ।
ਹੂੰ ਹੂੰ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ? ਤੁਸੀਂ ਤਾਂ ਇੱਥੇ ਆ ਗਏ, ਤੁਹਾਨੂੰ ਤਾਂ ਇੱਥੇ ਵਧੀਆ।
ਜੇ ਗੌਰਮੈਂਟ ਦੇਵੇ ਜੀ ਕੰਮ, ਨੌਕਰੀਆਂ ਦੇਵੇ ਪੜ੍ਹਿਆ ਲਿਖਿਆ ਨੂੰ, ਤਾਂ ਕੋਈ ਵੀ ਨਾ ਜਾਵੇ ਜੀ।
ਹੂੰ ਹੂੰ
ਮੈਂ ਤਾਂ ਕੀ ਕਹਿਣਾ ਜੀ, ਇਹ ਤਾਂ ਗੌਰਮੈਂਟ ਨੂੰ ਆਪ ਸੋਚਣਾ ਚਾਹੀਦਾ।
ਹੂੰ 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 ਹੂੰ। ਤੁਸੀਂ ਇੱਥੇ ਖੁਸ਼ ਹੋ ਹੁਣ ਇੱਥੇ ਆ ਕੇ ਇੱਥੇ?
ਹਾਂਜੀ, ਮੇਰਾ ਬੇਟਾ ਬਹੁਤ ਵਧੀਆ ਜੀ, ਮੈਂ ਤਾਂ ਖੁਸ਼ ਹਾਂ ਜੀ। ਮੈਨੂੰ ਕੋਈ ਕੰਮ ਨਹੀਂ ਕਰਨ ਦਾ, ਸਾਰਾ ਦਿਨ ਮੈਂ ਵਿਹਲੀ ਕਦੇ ਕਿਤੇ।
ਹੂੰ।
ਕਹਿੰਦੇ ਜਿੱਥੇ ਮਰਜ਼ੀ ਜਾਓ, ਐਸ਼ ਕਰੋ, ਪਰ ਰਾਤ ਨੂੰ ਘਰ ਆ ਜਾਇਆ ਕਰੋ, ਕੰਮ ਕਰਨ ਦੀ ਲੋੜ ਨਹੀਂ। ਨੂੰਹ ਮੇਰੀ ਇਸ ਤੋਂ ਬਹੁਤੀ ਚੰਗੀ ਹੈ ਜੀ।
ਉਧਰ ਇਸ ਮੌਕੇ ਤੇ ਪਿੰਡ ਨਿਵਾਸੀ ਬਲਵਿੰਦਰ ਸਿੰਘ, ਹਰਮੇਲ ਸਿੰਘ ਤੁੰਗਾ ਨੇ ਕਿਹਾ ਕਿ ਜੋ ਮਨਮੀਤ ਸਿੰਘ ਦੇ ਵੱਲੋਂ ਫੈਸਲਾ ਲਿਆ ਗਿਆ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਲੱਖਾਂ ਰੁਪਏ ਖਰਚ ਕਰਕੇ ਕੈਨੇਡਾ ਵਿੱਚ PR ਹੋ ਰਹੇ ਨੇ, ਪਰ ਮਨਮੀਤ ਸਿੰਘ ਦੇ ਵੱਲੋਂ PR ਛੱਡ ਕੇ ਇੱਕ ਨਵੀਂ ਮਿਸਾਲ ਪੈਦਾ ਕੀਤੀ ਹੈ।
ਮੁੰਡੇ ਦਾ ਇਹਦਾ ਬਹੁਤ ਸੋਹਣਾ ਫੈਸਲਾ ਸੀ ਮਨਮੀਤ ਵੀਰ ਦਾ, ਸਾਨੂੰ ਵੀ ਵਧੀਆ ਲੱਗਾ ਜੀ। ਅਤੇ ਆ ਕੇ ਮੁੰਡਾ ਇੱਥੇ ਬਹੁਤ ਸੋਹਣੀ ਮਿਹਨਤ ਕਰ ਰਿਹਾ ਜੀ। ਇਹਨੇ ਹੁਣ ਇੱਥੇ ਕੰਬਾਈਨ ਰੱਖੀ ਹੈ, ਰੀਪਰ ਰੱਖਿਆ, ਕੰਪਿਊਟਰ ਕਰਾਹ ਰੱਖਿਆ ਜੀ ਅਤੇ ਮੱਡ ਲੋਡਰ ਵੀ ਰੱਖਿਆ ਜਿਹੜਾ ਹੱਥੀਂ ਕੰਮ ਕਰਦਾ ਜੀ ਇਹ। ਅਤੇ ਸੋਹਣਾ ਫੈਸਲਾ ਇਹ ਤਾਂ। ਮੈਂ ਹੁਣ ਪਿੱਛੇ ਜੇ ਅਸੀਂ ਨਕੋਦਰ ਵੱਲ ਜਾਣ ਦਾ ਮੌਕਾ ਮਿਲਿਆ ਸੀ ਜੀ, ਅਤੇ ਬਹੁਤ ਸੋਹਣੀਆਂ ਸੋਹਣੀਆਂ ਕੋਠੀਆਂ ਵੇਖੀਆਂ ਜਿਨ੍ਹਾਂ ਦੇ ਵਿੱਚ ਭਈਏ ਰਹਿ ਰਹੇ ਆ ਜੀ। ਅਤੇ ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਭਈਏ 5 ਤੋਂ 10 ਹਜ਼ਾਰ ਰੁਪਏ ਇੱਕ ਕੋਠੀ ਨੂੰ ਸਾਂਭਣ ਦਾ ਲੈਂਦੇ ਆ। ਸਾਰਾ ਦਾ ਸਾਰਾ ਪਰਿਵਾਰ ਭਈਏ ਉੱਥੇ ਆਏ ਹੋਏ ਆ, ਰਾਤ ਨੂੰ ਦੋ ਦੋ ਭਈਏ ਇੱਕ ਇੱਕ ਕੋਠੀ 'ਚ ਸੌਂ ਜਾਂਦੇ ਆ। ਅਤੇ ਬੜਾ ਵੇਖ ਕੇ ਅਜੀਬ ਜਿਹਾ ਲੱਗਿਆ, ਵਧੀਆ ਵੀ ਨਹੀਂ ਲੱਗੀ ਉਹ ਗੱਲ। ਅਤੇ ਪਰ ਇਹ ਮੁੰਡੇ ਨੇ ਸੋਹਣੀ ਗੱਲ ਕੀਤੀ, ਵਾਪਸ ਆਇਆ ਜੀ, ਅਤੇ ਮਿਹਨਤ ਵੀ ਬਹੁਤ ਸੋਹਣੀ ਕਰਦਾ।
ਪੂਰੇ ਪੰਜਾਬ ਦੇ ਵਿੱਚੋਂ
ਪਟਿਆਲੇ ਜ਼ਿਲ੍ਹੇ ਦਾ ਪਿੰਡ ਅਲੀਪੁਰ, ਸੀਟਾਂ ਵਾਲੇ ਰੇਲਵੇ ਸਟੇਸ਼ਨ ਦੇ ਬਿਲਕੁਲ ਨਜ਼ਦੀਕ ਆ। ਇੱਥੋਂ ਦੇ ਇਸ ਪਰਿਵਾਰ ਦੇ ਨਾਲ ਸਾਡਾ ਬਹੁਤ ਨੇੜੇ ਦਾ ਆਉਣਾ ਜਾਣਾ, ਕਿਉਂਕਿ ਇਸ ਪਿੰਡ ਦੇ ਵਿੱਚ ਆਪਣੀ ਇਕਾਈ ਯੂਨੀਅਨ ਦੀ ਪਹਿਲਾਂ ਤੋਂ ਚੱਲਦੀ ਆ ਰਹੀ ਆ, ਜਿਹਦੇ ਵਿੱਚ ਵੱਡੀ ਪੱਧਰ 'ਤੇ ਇਹਨਾਂ ਨੇ ਸੇਵਾ ਦਿੱਲੀ ਦੇ ਬਾਰਡਰਾਂ 'ਤੇ ਵੀ ਨਿਭਾਈ ਆ। ਪਾਣੀ ਦਾ ਬਹੁਤ ਵੱਡਾ ਐਰੋ, ਬਹੁਤ ਮਹਿੰਗਾ ਐਰੋ ਉੱਥੇ ਬਾਰਡਰ 'ਤੇ ਲਵਾ ਕੇ ਦਿੱਤਾ। ਉਸ ਸਮੇਂ ਤੋਂ ਅਸੀਂ ਇਸ ਵੀਰ ਨੂੰ ਜਾਣਦੇ ਹਾਂ। ਪਰ ਮੈਂ ਪਹਿਲੀ ਵਾਰੀ ਇਹ ਗੱਲ ਆਖ ਰਿਹਾ ਵੀ ਲੋਕ ਪੈਸੇ ਦੀ ਦੌੜ ਪਿੱਛੇ ਲੱਗੇ ਹੋਏ ਨੇ, ਪੈਸਾ ਪੈਸਾ ਕਰਦਾ ਸਾਰਾ ਜੱਗ ਫਿਰਦਾ, ਪਰ ਪੈਸਾ ਕਿਸੇ ਦੇ ਹੱਥ ਨਹੀਂ ਆਇਆ। ਇਸ ਵੀਰ ਨੇ ਇੱਕ ਕੈਨੇਡਾ ਦਾ ਮੋਹ ਪਿਆਰ ਛੱਡ ਕੇ ਆਪਣੀ ਪੰਜਾਬ ਦੀ ਰੰਗਲੀ ਧਰਤੀ ਦਾ ਪਿਆਰ ਆਪਦੇ ਮਨ ਦੇ ਵਿੱਚ ਰੱਖਿਆ ਅਤੇ ਉੱਥੋਂ ਵਾਪਸੀ ਕੀਤੀ ਆ। ਕਹਿੰਦਾ ਕੁਝ ਨਹੀਂ ਉੱਥੇ, ਜੇ ਇੱਥੇ ਕੰਮ ਕਰਾਂਗੇ ਸਾਡੀ ਕੈਨੇਡਾ ਪੰਜਾਬ 'ਚ ਆ। ਜੇ ਇਸ ਤਰ੍ਹਾਂ ਦੀ ਸੋਚ ਲੋਕਾਂ ਨੇ ਬਣਾ ਲਈ ਤਾਂ ਪੰਜਾਬ ਵੱਸਦਾ ਰਹਿ ਸਕਦਾ, ਪਰੰਤੂ ਜਿਹੜੀਆਂ ਸਰਕਾਰਾਂ ਦੀ ਸੋਚ ਆ, ਉਹਨਾਂ ਨੇ ਇੱਥੇ ਕਿਸੇ ਨੂੰ ਨੌਕਰੀ ਨਹੀਂ ਦੇਣੀ, ਕੋਈ ਰੁਜ਼ਗਾਰ ਨਹੀਂ ਦੇਣਾ। ਲੋਕ ਪੈਸੇ ਦੇ ਲਾਲਚ ਦੇ ਵਿੱਚ ਅੱਜ ਆਪਦੇ ਮਾਂ-ਬਾਪ ਤੋਂ, ਭੈਣ ਭਰਾਵਾਂ ਤੋਂ, ਰਿਸ਼ਤੇਦਾਰਾਂ ਤੋਂ, ਆਪਦੀ ਇਸ ਮਿੱਟੀ ਤੋਂ ਦੂਰ ਹੋ ਕੇ ਪੈਸੇ ਦੇ ਲਾਲਚ ਦੇ ਵਿੱਚ ਕੈਨੇਡਾ ਅਤੇ ਅਮਰੀਕਾ ਨੂੰ ਜਾ ਰਹੇ ਨੇ। ਪਰ ਪਹਿਲੀ ਵਾਰੀ ਇਹ ਸ਼ਖਸ ਸਾਡੇ ਨਾਲ ਜਿਹੜਾ ਮਿਲਿਆ, ਸਾਡਾ ਪਿਆਰਾ ਸਾਡਾ ਵੀਰ, ਜਿਹੜਾ ਕਹਿੰਦਾ ਵੀ ਪੈਸਾ ਕੋਈ ਚੀਜ਼ ਹੀ ਨਹੀਂ ਹੈਗੀ, ਪੈਸਾ ਕੋਈ ਮਾਇਨੇ ਨਹੀਂ ਰੱਖਦਾ ਹੈਗਾ, ਮਾਂ ਬਾਪ ਦੀ ਸੇਵਾ ਸਭ ਤੋਂ ਵੱਡੀ ਸੇਵਾ, ਸਾਡੇ ਲੋਕਾਂ ਦੇ ਵਿੱਚ ਬੈਠਣਾ, ਪੰਜਾਬ ਦੀ ਧਰਤੀ ਹੈ, ਇੱਦੋਂ ਵਧੀਆ ਧਰਤੀ ਨਹੀਂ ਹੈ ਕੋਈ। ਕਹਿੰਦਾ ਮੇਰਾ ਤਾਂ ਉੱਥੇ ਜੀਅ ਨਹੀਂ ਲੱਗਿਆ। ਅੱਜ ਉਰੇ ਖੇਤੀ ਦਾ ਕੰਮ ਕਰਦਾ, ਦੋ ਮਸ਼ੀਨਾਂ ਨੇ ਕੋਲੇ, ਟਰੈਕਟਰ ਆ, ਤੂੜੀ ਦਾ ਕੰਮ ਕਰ ਰਹੇ ਨੇ ਅਤੇ ਦਿਨ ਰਾਤ ਆਪਦੀ ਮਿਹਨਤ ਕਰਕੇ ਕਹਿੰਦਾ ਵੀ ਉਦੋਂ ਵੀ ਵੱਧ ਮੈਂ ਪੈਸੇ ਕਮਾਉਣਾ, ਮੈਨੂੰ ਸੰਤੁਸ਼ਟੀ ਹੈ ਇਸ ਪੈਸੇ ਦੇ ਵਿੱਚ, ਮੈਨੂੰ ਕੈਨੇਡਾ ਦੇ ਜਾਂ ਅਮਰੀਕਾ ਦੇ ਪੈਸੇ ਦੀ ਲੋੜ ਨਹੀਂ।
ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।